ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਹਰੀਨੋ, ਹਰੀਨੋ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਬਹੁਤ ਸਾਰੀਆਂ ਮੱਝਾਂ ਇੱਥੋਂ ਤੁਹਾਨੂੰ ਦਿਖਾ ਚੁੱਕੇ ਆ। ਅੱਜ ਫੇਰ ਚਾਰ ਨਗ ਦਿਖਾਊਂਗਾ ਤੇ ਚਾਰੇ ਮੱਝਾਂ ਸੂਈਆਂ ਸਵਾਈਆਂ। ਘਰੇਲੂ ਵੀਰ ਜਿਹੜੇ ਘਰੇ ਦੁੱਧ ਪਾਉਣ ਦਾ ਕੰਮ ਕਰਦੇ ਆ, ਜ਼ਿਆਦਾ ਪਸੰਦ ਕਰਦੇ ਆ ਸੂਏ ਸਵਾਏ ਪਸ਼ੂ ਨੂੰ, ਤੇ ਇੱਥੋਂ ਤੁਹਾਨੂੰ ਜ਼ਿਆਦਾ ਪਸ਼ੂ ਮਿਲਦੇ ਵੀ ਸੂਏ ਸਵਾਏ ਆ। ਸੋ ਚਾਰ ਨਗ, ਚਾਰੇ ਸੂਈਆਂ ਸਵਾਈਆਂ ਮੱਝਾਂ, ਇਹਨਾਂ ਬਾਰੇ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਦੋਸਤੋ, ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ। ਖਾਸ ਕਰਕੇ ਜਿਹੜਾ ਦੁੱਧ ਤਿਆਰ ਵਾਲਾ ਪਸ਼ੂ, ਉਹਨੂੰ ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਦੀ ਤਸੱਲੀ ਫੁੱਲ ਕਰ ਸਕਦੇ ਹੋ। ਇਸ ਵੀਡੀਓ 'ਚ ਇੱਕ ਮੱਝ, ਇੱਕ ਝੋਟੀ ਬਿਲਕੁਲ ਹੀ ਤਾਜ਼ੀ ਸੂਈ ਆ, ਹਜੇ ਜੇਰ ਵੀ ਇਹਦੀ ਪੈਣ ਵਾਲੀ ਆ। ਬਾਕੀ ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਦੇ ਰਹੋ। ਆਓ ਸ਼ੁਰੂਆਤ ਇਸੇ ਤੋਂ ਹੀ ਕਰ ਲੈਂਦੇ ਹਾਂ, ਉਦੋਂ ਬਾਅਦ ਚ ਦੂਜੀਆਂ ਮੱਝਾਂ ਦਿਖਾਵਾਂਗੇ। ਗੋਰੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੋਰੇ ਬਾਈ, ਅੱਜ ਚਾਰ ਮੱਝਾਂ ਆਪਣੇ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾ ਰਹੇ ਹਾਂ, ਸੂਆ ਕਿਨੂੰ?
ਇਹ ਦੂਜਾ ਸੂਆ ਬਾਈ, ਅਜੇ ਅਖੀਰਲੇ ਦੰਦ ਪੂਰੇ ਕੀਤੇ ਨਹੀਂ ਜੀ, ਤੇ ਹੋ ਗਿਆ ਇੱਕ ਘੰਟੇ ਤੋਂ ਘੱਟ ਹੀ ਹੋਇਆ ਜੀ।
ਹੂੰ, ਠੀਕ ਹੈ। ਸੂਈ ਤਾਂ
ਤੇ ਬੱਚਾ ਕੱਟਾ ਜੀ।
ਇੱਕ ਘੰਟੇ ਤੋਂ ਘੱਟ ਹੋਇਆ। ਬੱਚਾ ਇਹਨੇ ਕੀ ਦਿੱਤਾ?
ਬਾਕੀ ਉਹ ਧਾਰਾਂ ਮਾਰ ਕੇ ਰੇਟ ਫੋਨ ਤੇ ਸਾਰੀਆਂ ਦੇ ਕਰਾਂਗੇ।
ਰੇਟ? ਠੀਕ ਹੈ,
ਧਾਰਾਂ ਮਾਰ ਕੇ ਵੇਖਿਆ ਜੀ ਤੇ ਬਹੁਤ ਪੋਲੀ ਤੇ ਬਹੁਤ ਵਧੀਆ ਚੁਆਈ ਹੈ ਜੀ।
ਠੀਕ ਹੈ, ਤੋਰ ਕੇ ਨੂੰ।
ਇੱਕ ਪਰਲੇ ਪਾਸੇ ਨਾ ਜੀ ਮੁਣਮਣਾ ਜਿਹਾ ਨਾਲ ਜੀ, ਉਹ ਹਾਂਜੀ ਉਹਦੇ ਚੋਂ ਬੂੰਦ ਵੀ ਨਹੀਂ ਆਉਂਦੀ ਜੀ।
ਠੀਕ ਹੈ, ਉਹ ਨਹੀਂ ਚੱਲਦਾ। ਠੀਕ ਹੈ, ਉਹ ਦਿਖਾ ਦੂੰਗਾ ਦੋਸਤੋ ਤੁਹਾਨੂੰ, ਪਰ ਉਹਦੇ ਚੋਂ ਆਉਂਦਾ ਕੋਈ ਵੀ ਤੁਪਕਾ ਨਹੀਂ, ਦੁੱਧ ਨਹੀਂ ਆਉਂਦਾ। ਢਾਂਚਾ ਦੇਖ ਲਓ, ਸਿੰਗ ਦੀ ਸ਼ੇਪ ਦੇਖ ਲਓ, ਬਿਲਕੁਲ ਛੋਟੇ ਸਿੰਗ ਦੀ ਝੋਟੀ ਹੈ। ਸੂਆ ਦੂਜਾ।
ਨਾਲ ਦੇ ਪਿੰਡੋਂ ਹੀ ਲਈ ਹੈ ਜੀ, ਉਹਦੇ ਪੰਦਰਾਂ ਕਿਲੋ ਪਹਿਲੇ ਸੂਏ ਪਹਿਲੇ ਨੇ ਦਿੱਤਾ ਜੀ।
ਠੀਕ ਹੈ, ਤੋਰ ਦੇ ਅੱਗੇ ਨੂੰ ਬਈ, ਲਈ ਚੱਲ।
ਸਾਹਮਣੇ ਸਿੱਧੀ ਤੋਂ
ਉਹ ਹਜੇ ਹੁਣ ਹੀ ਸੂ ਕੇ ਹਟੀ ਹੈ ਦੋਸਤੋ। ਇੱਕ ਮਿੰਟ ਰੋਕ ਲਈ, ਐ ਨਹੀਂ ਖੜਨਾ ਇਹਨੇ, ਘੁਮਾ ਲਾ ਫਿਰ ਇੱਧਰ ਨੂੰ। ਸੋ ਦੋਸਤੋ ਇਹਦਾ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਪਿਛਾਂਹ ਨੂੰ ਹਵਾਨਾ ਜਿਹੜਾ ਉਹ ਉਹ ਵੀ ਲੰਬਾ ਜਿਹਾ ਹਵਾਨਾ ਹੈ, ਮਤਲਬ ਥਣ ਦਾ ਸਾਈਜ਼ ਸੋਹਣਾ ਹੈ। ਲੈ ਚੱਲ ਬੱਚੇ ਤੇ ਬਾਈ, ਕੋਈ ਨਹੀਂ, ਤੁਰ ਪਾ ਮੂਹਰੇ।
ਲੈ ਚੱਲ ਲੈ ਚੱਲ।
ਸੋ ਇਹਦੀ ਤਿਆਰੀ ਤੁਸੀਂ ਦੇਖ ਲਓ, ਹਜੇ ਥੋੜਾ ਟਾਈਮ ਪਹਿਲਾਂ ਸੂਈ ਹੈ ਇਹ।
ਇਹ ਉਧਰ ਕੇ ਜੇ ਸੂਈ ਹੈ ਜੀ, ਤੇ ਦੁੱਧ ਦੇ ਦੂਗੀ ਚੰਗਾ ਜੀ।
ਠੀਕ ਹੈ, ਥੋੜਾ ਜਿਹਾ ਉੱਪਰ। ਠੀਕ ਹੈ। ਸੋ ਦੋਸਤੋ ਜਿਹੜਾ ਮੁਣਮਣੇ ਦੀ ਬਾਈ ਨੇ ਗੱਲ ਕੀਤੀ, ਤੁਸੀਂ ਇਸ ਥਣ ਦੇ ਉੱਤੇ ਦੇਖੋਗੇ ਜਿਵੇਂ ਸ਼ਾਖ ਜੀ ਜੁੜੀ ਹੁੰਦੀ ਹੈ, ਨਿੱਕਾ ਜਿਹਾ ਜਿਹੜਾ ਨਿਸ਼ਾਨ ਹੈ ਥਣ ਦਾ, ਪਰ ਉਹ ਚੱਲਦਾ ਨਹੀਂ ਹੈ, ਉਹ ਪਾਸ ਹੋ ਗਈ ਹੈ ਝੋਟੀ, ਉਹਦੇ ਚੋਂ ਕੁਛ ਵੀ ਦੁੱਧ ਵਗੈਰਾ ਨਹੀਂ ਆਉਂਦਾ। ਸੋ ਸੋਹਣੇ ਢਾਂਚੇ ਦੀ ਹੈ, ਵੱਡਾ ਕੱਦ ਕਾਠ ਹੈ, ਥੋੜਾ ਜਿਹਾ ਪਸ਼ੂ ਸੂ ਕੇ ਕੇਰਾਂ ਨੀਵਾਂ ਜਿਹਾ ਹੋ ਜਾਂਦਾ। ਹਾਲਾਂਕਿ ਤੁਸੀਂ ਬਣਾਵਟ ਦੀ ਇੱਥੋਂ ਤੁਹਾਨੂੰ ਸਮਝ ਆਉਂਦੀ ਹੋਣੀ, ਇਹਦੇ ਪੁੜਿਆਂ ਦੀ ਬਣਾਵਟ ਇਦਾਂ ਦੀ ਹੈ। ਕੱਟੇ ਨੂੰ ਇਹਨੇ ਜਨਮ ਦਿੱਤਾ। ਇਹ ਤੋਂ ਬਿਨਾਂ ਇੱਕ ਹੋਰ ਮੱਝ ਤਾਜੀ ਸੂਈ ਵੀ। ਗੋਰੇ ਬਾਈ, ਕਿੰਨਵਾਂ ਸੂਆ ਸੂਈ ਇਹ?
ਇਹ ਦੂਜਾ ਸੂਆ ਜੀ, ਇਹ ਵੀ ਹਜੇ ਅਖੀਰਲੇ ਦੰਦ ਪੂਰੇ ਕਰਦੀ ਹੈ ਜੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਪਰਸੋਂ ਸ਼ਾਮ ਨੂੰ ਸੂਈ ਹੈ ਜੀ।
ਹੁਣ ਦੁੱਧ ਕਿੰਨਾ ਹੋਊ?
ਹੁਣ ਦੁੱਧ ਵੀ ਦਸ ਗਿਆਰਾਂ ਲੀਟਰ ਬੋਲਾ ਹੋਊਗਾ ਜੀ। ਸਟਾਰਟਿੰਗ ਚੰਗੀ ਹੈ ਜੀ, ਚੰਗਾ ਦੁੱਧ ਦੇ ਦੂਗੀ ਜੀ।
ਠੀਕ ਹੈ, ਖੋਲੀ ਖੋਲੀ ਬਈ। ਸੋ ਦੋਸਤੋ ਸੋਹਣੇ ਹਵਾਨੇ ਦੀ ਝੋਟੀ ਤਾਜੀ ਸੂਈ ਵੀ ਹੈ, ਪਰਸੋਂ ਹੀ ਸੂਈ ਹੈ, ਦਸ ਕਿਲੋ ਵਾਂਗੂ ਬਾਈ ਕਹਿੰਦਾ ਵੀ ਬੌਲਾ ਹੀ ਹੋਊਗਾ ਥੱਲੇ ਦੇ। ਇਹਦਾ ਹਵਾਨਾ ਵੀ ਵੈਸੇ ਦੱਸੂਗਾ ਤੁਹਾਨੂੰ। ਸੂਆ ਦੂਜਾ, ਕੰਨਾਂ ਵਾਲੇ ਦੰਦ ਰਲਾ ਰਹੀ ਹੈ, ਹਜੇ ਨੀਵੇਂ ਆ ਦੰਦ ਉਹ। ਕਮਾਲ ਆ ਬਈ ਇੱਥੋਂ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ।
ਬਾਕੀ ਸਵੇਰ ਸਾਢੇ ਪੰਜ ਦੀ ਚੁਆਈ ਹੋਈ ਵੀ ਹੈ ਜੀ, ਪੌਣੇ ਛੇ ਦੀ।
ਸੋ ਸਾਢੇ ਪੰਜ ਦੀ ਚੁਆਈ ਹੋਈ ਹੈ ਤੇ ਪੌਣੇ ਪੰਜ, ਸਾਢੇ ਕੁ ਚਾਰ ਦਾ ਟਾਈਮ ਹੈ ਇਸ ਟਾਈਮ ਜਦੋਂ ਮੈਂ ਵੀਡੀਓ ਬਣਾ ਰਿਹਾ। ਹਵਾਨਾ ਦੱਸੋ ਚੰਗਾ ਦਿਸਦਾ ਝੋਟੀ ਦਾ। ਥਣਾਂ 'ਚ ਕੋਈ ਜੋਸ਼ ਪਸਮਾ ਨਹੀਂ ਗਾ, ਇਹ ਨਹੀਂ ਗੱਲ ਵੀ ਕੋਈ ਟਾਈਮ ਲੱਗਾ ਹੋਊਗਾ, ਕਿਉਂਕਿ ਵੀਡੀਓ ਵੀ ਸਾਡੀ ਅਚਨਚੇਤ ਜਿਹੀ ਹੈ ਬਣੀ ਵੀ, ਜਿਹੜੀ ਪ੍ਰੋਗਰਾਮ ਬਣਿਆ ਉਹ ਵੈਸੇ ਅਸੀਂ ਅੱਜ ਦੀ ਕੋਈ ਵੀਡੀਓ ਰੱਖੀ ਨਹੀਂ ਸੀ। ਤੁਸੀਂ ਇਹਦੇ ਥਣ ਖਾਲੀ ਬਿਲਕੁਲ ਦੇਖੋਗੇ, ਪਸਮਾਜ ਥਣ ਸੋਹਣਾ ਕੱਢਦੀ ਹੋਊਗੀ ਝੋਟੀ। ਸੋ ਇਹ ਦੋ ਤੁਹਾਨੂੰ ਨਗ ਦਿਖਾਤੇ ਆ, ਤਿੰਨ ਨੰਬਰ ਤੇ ਇੱਕ ਮੱਝ ਦਿਖਾਉਣੇ ਆ। ਗੋਰੇ ਬਾਈ, ਕਿੰਨਾ ਚਿਰ ਹੋ ਗਿਆ ਉਹ ਸੂਈ ਨੂੰ ਇਹਨੂੰ?
ਇਹਨੂੰ ਹੋ ਗਿਆ ਚਾਰ ਪੰਜ ਦਿਨ ਜੀ।
ਠੀਕ ਹੈ, ਦੁੱਧ ਕਿੰਨਾ ਹੋਊਗਾ?
ਦੁੱਧ ਦੇ ਕਰਿਆ ਸੀ ਪੰਦਰਾਂ ਲੀਟਰ ਜੀ।
ਹੂੰ
ਇੱਕ ਵਾਰ ਬੁਖਾਰ ਕੱਲ੍ਹ ਹੋਇਆ, ਗਰਮੀ ਜ਼ਿਆਦਾ ਜੀ, ਥੋੜ੍ਹਾ ਜਿਹਾ ਘੱਟ ਗਈ ਜੀ।
ਠੀਕ ਹੈ।
ਤੇ ਮਾਲਕਾਂ ਨੇ ਆਖਿਆ ਵੀ ਤੀਜੇ ਸੂਏ ਆ ਜੀ, ਤੇ ਦੂਜੇ ਸੂਏ ਅਠਾਰਾਂ ਕਿਲੋ ਦੁੱਧ ਚੋਇਆ ਉਹਨੇ ਜੀ।
ਹੂੰ ਠੀਕ ਹੈ, ਖੋਲ ਨਹੀਂ ਬਈ। ਸੋ ਦੋਸਤੋ ਪੰਦਰਾਂ ਕਿਲੋ ਪੰਦਰਾਂ ਲੀਟਰ ਦੁੱਧ ਤੇ ਆ ਗਈ ਸੀ, ਪਰ ਗਰਮੀ ਬਹੁਤੀ ਪੈਣ ਕਰਕੇ ਬੁਖਾਰ ਬਾਈ ਕਹਿੰਦਾ ਮੱਝ ਨੇ ਮੰਨਿਆ। ਬੁਖਾਰ ਹੁਣ ਸੈੱਟ ਆ ਬਾਈ ਜਮਾ?
ਹੁਣ ਜਮਾਂ ਬਿਲਕੁਲ ਸੈੱਟ ਹੈ ਜੀ।
ਠੀਕ ਹੈ। ਉਹ ਹੈ ਵੱਡੇ ਢਾਂਚੇ ਦੀ ਮੱਝ, ਹਵਾਨਾ ਹੁਣ ਵੀ ਚੰਗਾ ਦਿਸਦਾ, ਦੁਬਾਰਾ ਦੁੱਧ ਤੇ ਆਊਗੀ।
ਹੁਣ ਵੀ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ। ਸੋ ਹਜੇ ਥੋੜੇ ਦਿਨਾਂ ਦੀ ਸੂਈ, ਤੇਰਾਂ ਚੌਦਾਂ ਲੀਟਰਾਂ ਨੂੰ ਬੌਲਾ ਇਸ ਟਾਈਮ ਹੈ।
ਬਾਕੀ ਕੁਆਲਿਟੀ ਤੁਸੀਂ ਵੇਖ ਰਹੇ ਹੋ ਮੂੰਹ ਮਾਂ ਦੀ ਅਗਲੇ ਪਾਸਿਓਂ ਜੀ,
ਹੂੰ ਵੱਡੇ ਢਾਂਚੇ ਦੀ ਮੱਝ ਆ ਦੱਸੋ।
ਤਾਂ
ਲੈ ਚੱਲੀ ਭਾਈ। ਬੱਚਾ ਇਹਦੇ ਨਾਲ ਵੀ ਕੱਟਾ ਹੀ ਹੈ ਮੈਨੂੰ ਲੱਗਦਾ,
ਇਹਦੇ ਨਾਲ ਵੀ ਕੱਟਾ ਹੀ ਹੈ ਜੀ, ਚਾਰਾਂ ਮਗਰ ਕੱਟਾ ਹੀ ਹੈ ਜੀ।
ਜਿਹੜੀ ਦੋ ਕੱਟੇ ਹੀ ਹੈ।
ਹਾਂਜੀ,
ਸੋ ਦੋਸਤੋ ਇਸ ਵਾਰ ਚਾਰਾਂ ਮੱਝਾਂ ਨਾਲ ਬੱਚੇ ਕੱਟੇ ਆ। ਹਵਾਨਾ ਫੇਰ ਦੇਖ ਲਓ ਇੱਥੋਂ ਤੁਸੀਂ, ਤੁਹਾਨੂੰ ਸਾਈਡ ਤੋਂ ਵੀ ਥਣ ਦਿਖਾਵਾਂ ਤਾਂ ਥਣ ਦਾ ਸਾਈਜ਼ ਵੀ ਸੋਹਣਾ, ਬਾਕੀ ਮਿਲਕ ਵੇਨ ਚੰਗੀ ਰੁਕਦੀ ਆ, ਵੱਡੇ ਢਾਂਚੇ ਦੀ ਮੱਝ ਹੈ। ਇੱਕ ਲਾਸਟ ਉੱਤੇ ਹੋਰ ਝੋਟੀ ਦਿਖਾ ਦਈਏ ਤੁਹਾਨੂੰ। ਗੋਰੇ ਬਾਈ, ਜਿਹੜੀ ਇਹ ਲਾਸਟ ਤੇ ਝੋਟੀ ਦਿਖਾ ਰਹੇ ਆ, ਇਹਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਬਾਈ ਇਹ ਵੀ, ਤੇ ਅਖੀਰਲੇ ਦੰਦ ਇਹ ਵੀ ਹਜੇ ਪੂਰੇ ਕਰਦੀ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਠੀਕ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਖੋਲੀ ਬਾਈ ਇਹਨੂੰ।
ਦਸ ਲੀਟਰ ਇਹ ਥੱਲੇ ਦੁੱਧ ਹੋਊਗਾ ਜੀ।
ਠੀਕ ਹੈ। ਸੋ ਦੋਸਤੋ ਦਸ ਲੀਟਰ ਦੁੱਧ ਹੋਊਗਾ, ਅਖੀਰਲੇ ਦੰਦ ਕੰਪਲੀਟ ਕਰਦੀ ਹੈ, ਸੂਆ ਦੂਜਾ, ਬੱਚੇ ਕਨਫਰਮ ਆ ਵੀ ਚਾਰਾਂ ਨਾਲ ਹੀ ਕੱਟੇ ਆ।
ਥੋੜ੍ਹਾ ਜਿਹਾ ਗਰਮੀ ਜ਼ਿਆਦਾ ਕਰਕੇ ਨਾ ਜੀ ਐਤਕੀ ਬੱਚਿਆਂ ਨੂੰ ਦੁੱਧ ਵੱਧ ਪਿਆਉਂਦੇ ਰਹੇ, ਜਿਉਂ ਤਾਜ਼ੇ ਸੂਏ ਸੀ, ਨਹੀਂ ਬੱਚੇ ਫਿਰ ਢਿੱਲੇ ਹੋਏ ਨੇ, ਤਾਂ ਕਰਕੇ ਥੋੜ੍ਹੀ ਮਿਹਨਤੀ ਘੱਟ ਹੋਈ ਜੀ।
ਅੱਛਾ ਠੀਕ ਹੈ।
ਬਾਕੀ ਭਾਲ ਵੀ ਦੀਂਦੀ ਹਜੇ ਤੱਕ ਬਾਦੀ ਹੈਗੀ ਅਗਲੇ ਥਾਣਾ ਤੇ ਜੀ।
ਹੂੰ ਸੋ ਦੋਸਤੋ, ਹਜੇ ਭਲੂਣ ਥੋੜੀ ਥੋੜੀ ਦਿਸਦੀ ਹੋਣੀ ਹੈ ਤੁਹਾਨੂੰ, ਕਿਉਂਕਿ ਤਾਜੀ ਸੂਈ ਵੀ ਝੋਟੀ।
ਬਸ ਬਸ, ਲੈ ਜਾ ਲੈ ਜਾ।
ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਬਾਕੀ ਪਸ਼ੂ ਜਿਹੜਾ ਤੁਸੀਂ ਖਰੀਦਣਾ ਉਹਨੂੰ ਪਾਸ ਆ ਕੇ ਕਰੋਗੇ। ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਮੱਝਾਂ ਚਾਰ ਬਾਈ ਕੋਲ ਵਿਕਾਊ ਸੀ, ਚਾਰੇ ਦਿਖਾਤੀਆਂ।
ਜੇ ਪਸਮਾ ਦੇਖੀਏ ਤਾਂ ਮਈਆਂ ਚਾਰਾਂ ਦਾ ਤਿੰਨਾਂ ਦਾ ਆ, ਉਹ ਤਾਂ ਪਸਮੀ ਹੈ ਜੀ, ਤੇ ਬਹੁਤ ਚੰਗੇ ਥਣ ਕਰਦੀਆਂ ਤੇ ਚੋਣ ਬੜਾ ਚੰਗਾ ਜੀ।
ਹੂੰ ਠੀਕ ਹੈ। ਸੋ ਚੋਣ ਪਸਮਾ ਦੀਆਂ ਚੰਗਾ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ ਵਿਕਾਊ ਸੀ ਬਾਈ ਕੋਲ। ਧੰਨਵਾਦ।